ਕਿਸਾਨ ਅੰਦੋਲਨ ਦਾ ਤੀਸਰਾ ਦਿਨ ਹੈ ਔਰ ਤੀਸਰੇ ਦਿਨ ਦੇ ਵਿੱਚ ਕਿਸਾਨ ਜਿਹੜੇ ਨੇ ਡਟੇ ਹੋਏ ਨੇ। ਸ਼ੰਭੂ ਬਾਰਡਰ ਤੇ ਇਸ ਵੇਲੇ ਮੌਜੂਦ ਆ। ਫਿਲਹਾਲ ਹਾਲਾਤ ਅਜੇ ਕੰਟਰੋਲਡ ਨਜ਼ਰ ਆ ਰਹੇ ਨੇ, ਪਰ ਲਗਾਤਾਰ ਜਿਹੜੇ ਨੇ ਉਹ ਇਹਨਾਂ ਮਾਮਲਿਆਂ ਨੂੰ ਲੈ ਕੇ ਟਕਰਾਰ ਜਿਹੜਾ ਬਣਿਆ ਹੋਇਆ। ਫਿਲਹਾਲ ਅੱਜ 5 ਵਜੇ ਦੀ ਉਡੀਕ ਕੀਤੀ ਜਾ ਰਹੀ ਹੈ ਔਰ ਸਾਡੇ ਨਾਲ ਕੁਝ ਕਿਸਾਨ ਜਿਹੜੇ ਨੇ ਮੌਜੂਦ ਨੇ। ਮਨਜੀਤ ਸਿੰਘ ਘੁਮਾਣਾ ਸਾਡੇ ਨਾਲ ਮੌਜੂਦ ਨੇ। ਘੁਮਾਣਾ ਸਾਹਿਬ, ਇਸ ਵੇਲੇ ਤੀਜੇ ਦਿਨ ਦੇ ਉੱਤੇ ਇਹ ਕਿਸਾਨ ਅੰਦੋਲਨ ਪਹੁੰਚਿਆ ਹੋਇਆ ਹੈ, ਤੁਹਾਨੂੰ ਕੀ ਲੱਗਦਾ ਪਿਆ ਹੈ ਕਿ ਅੱਜ ਦੇ 5 ਵਜੇ ਤੱਕ ਕੋਈ ਸਹਿਮਤੀ ਬਣ ਸਕੇਗੀ?
ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜਿਹੜੀ ਸਹਿਮਤੀ ਹੈ, ਅਸੀਂ ਉਮੀਦ ਕਰਦੇ ਹਾਂ। ਦੇਖੋ, ਤੁਸੀਂ 3 ਦਿਨ ਤੋਂ ਇੱਥੇ ਕਵਰੇਜ ਕਰ ਰਹੇ ਹੋ। ਸਰਕਾਰ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਮੋਦੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਉਣ ਦੀਆਂ, ਰਾਕਟ ਲਾਂਚਰ ਚਲਾਉਣ ਦੀਆਂ, ਉਹ ਤੋਂ ਬਾਅਦ ਜਿਹੜੇ ਗੋਲੇ ਆ ਡਰੋਨ ਰਾਹੀਂ ਗੋਲੇ ਜਿੱਥੇ ਸਾਡੀ ਸਟੇਜ ਆ ਉੱਥੇ ਤੱਕ ਵੀ ਕੱਲ ਸਿੱਟੇ ਗਏ ਨੇ। ਵੀ ਅਸੀਂ ਫੇਰ ਵੀ ਚਾਹੁੰਦੇ ਹਾਂ ਵੀ ਗੱਲਬਾਤ ਰਾਹੀਂ ਇਹ ਮਸਲਾ ਹੱਲ ਹੋ ਜੇ, ਕਿਉਂਕਿ ਕੱਲ ਜਦੋਂ ਅਨੁਰਾਗ ਠਾਕੁਰ ਜੀ ਨੇ ਕਿਹਾ ਹੈਗਾ ਵੀ ਕਿਸਾਨ ਗੱਲਬਾਤ ਕਰਨ ਲਈ ਰਾਜੀ ਹੋਣ, ਤਾਂ ਸਾਡੀ ਮੀਟਿੰਗ ਐਟ the spot ਹੋਈ। ਮੀਟਿੰਗ ਹੋਏ ਤੋਂ ਬਾਅਦ ਅਸੀਂ ਅੱਜ ਜਿਹੜੀ ਸ਼ਾਮ ਨੂੰ 5 ਵਜੇ ਉਹਨਾਂ ਦਾ ਕੱਲ ਸ਼ਾਮ ਸੁਨੇਹਾ ਆਇਆ ਸਾਡੇ ਕੋਲ, ਮੈਸੇਜ ਆਏ ਤੋਂ ਬਾਅਦ ਵੀ ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਕਰੋ, ਅਸੀਂ ਉਹਦੇ ਲਈ ਤਿਆਰ ਹਾਂ। ਪਰ ਇੱਕ ਪਾਸੇ ਤਾਂ ਸਰਕਾਰ ਮੀਟਿੰਗ ਦੀਆਂ ਗੱਲਾਂ ਕਰਦੀ ਹੈ, ਦੂਜੇ ਪਾਸੇ ਸਰਕਾਰ ਸਾਡੇ ਤੇ ਗੋਲੀਬਾਰੀ ਕਰਦੀ ਹੈ। ਇਹ ਕਿਹੜਾ ਉਹ ਗੱਲ ਕਰਨ ਦਾ ਤਰੀਕਾ ਹੈਗਾ? ਸਾਨੂੰ ਇਹੀ ਸਮਝ ਨਹੀਂ ਆਉਂਦਾ ਵੀ ਮੋਦੀ ਜੀ ਨੂੰ ਕਿਹੜੀ ਚੀਜ਼ ਦਾ ਡਰ ਹੈ, ਕੀ ਉਹਨੂੰ ਖਤਰਾ ਹੈ। ਜਾਣਾ ਅਸੀਂ ਦਿੱਲੀ ਹੈ। ਮੈਂ ਖੱਟਰ ਜੀ ਨੂੰ ਤੇ ਵਿਜ ਜੀ ਨੂੰ ਵੀ ਪੁੱਛਣਾ, ਜਾਣਾ ਦਿੱਲੀ ਹੈ। ਅੰਮ੍ਰਿਤਸਰ ਬਾਰਡਰ ਤੋਂ ਚੱਲ ਕੇ ਅਸੀਂ ਸ਼ੰਭੂ ਤੱਕ ਪਹੁੰਚ ਗਏ, ਕੋਈ ਵਿਘਨ ਨਹੀਂ ਪਿਆ, ਕੋਈ ਕਿਸੇ ਨੇ ਗਲਤ ਗੱਲ ਨਹੀਂ ਕਰੀ। ਇੱਥੇ ਆ ਕੇ ਅਸੀਂ ਕਿਹੜੇ ਖਾੜਕੂ ਬਣ ਗਏ ਜਿਹੜਾ ਇੱਥੇ ਸਾਡੇ ਤੇ ਇੰਨੇ ਇੰਨੇ ਬੈਰੀਕੇਡ ਲਾਤੇ, ਸਾਡੇ ਤੇ ਗੋਲਾਬਾਰੀ ਕਰਤੀ? ਅਸੀਂ ਇਹ ਦੇਸ਼ ਦੇ ਵਾਸੀ ਆ ਬਾਈ ਜੀ। ਜਦੋਂ ਇੰਡੀਆ ਨੂੰ ਜ਼ਰੂਰਤ ਹੁੰਦੀ ਆ, ਜਦੋਂ ਕਹਿੰਦੇ ਵੀ ਅੰਨ ਮੁੱਕ ਗਿਆ, ਸੁਣਦੇ ਰਹੇ ਹੋ ਤੁਸੀਂ, ਇੱਕ ਵਾਰ ਲਾਲ ਬਹਾਦਰ ਸ਼ਾਸਤਰੀ ਸਾਡੇ ਪ੍ਰਧਾਨ ਮੰਤਰੀ, ਉਹਨਾਂ ਨੇ ਹੋਕਾ ਦਿਆ ਸੀਗਾ ਵੀ ਇੱਕ ਦਿਨ ਅੰਨ ਖਾਣਾ ਛੱਡ ਦਿਓ ਸਾਰੇ, ਕਿਉਂਕਿ ਇੰਡੀਆ ਕੋਲ ਅੰਨ ਦੀ ਥੋੜ ਹੋ ਗਈ ਸੀਗੀ। ਉਹ ਆਹੀ ਪੰਜਾਬ ਸੀਗਾ, ਆਹ ਪੰਜਾਬ ਦੇ ਲੋਕ ਸੀਗੇ ਕਿਸਾਨ ਮਜ਼ਦੂਰ, ਜਿਨ੍ਹਾਂ ਨੇ ਅੰਨ ਦੇ ਭੰਡਾਰ ਇੰਨੇ ਭਰਤੇ, ਜਿਹੜੇ ਕਹਿੰਦੇ ਵੀ ਵਾਕਈ ਪੰਜਾਬ ਦੇ ਵਿੱਚ ਹਿੰਮਤ ਹੈਗੀ ਹੈ। ਪਰ ਜਿਹੜੀਆਂ ਮੰਗਾਂ ਮੰਨ ਚੁੱਕੇ ਆ 2021 ਦੇ ਅੰਦੋਲਨ 'ਚ ਸਾਡੇ ਪ੍ਰਾਈਮ ਮਿਨਿਸਟਰ ਜੀ ਮੋਦੀ ਜੀ, ਉਹਨਾਂ ਨੂੰ ਲਾਗੂ ਕਰਨ ਲਈ ਸਾਨੂੰ ਐਡਾ ਵੱਡਾ ਸਿਸਟਮ ਬਣਾਉਣਾ ਪਿਆ। ਇਹ ਕਿੱਧਰ ਦਾ ਇੱਕ ਰਾਜੇ ਦਾ ਅਸੂਲ ਹੈ? ਰਾਜੇ ਦਾ ਉਹ ਹੁੰਦੇ ਆ ਵੀ ਜਿਹੜੀ ਗੱਲ ਜ਼ਬਾਨ ਚੋਂ ਕੱਢਦੀ ਉਹਦੇ ਖਰੇ ਉਤਰਾਂਗੇ, ਜੋ ਕਹਤਾ ਕਰਤੇ ਆ। ਪਰ ਸਾਨੂੰ ਨਹੀਂ ਸਮਝ ਆਉਂਦੀ ਵੀ ਇਹਦੇ ਪਿੱਛੇ ਕੀ ਉਹਨਾਂ ਦੀ ਮਨਸਾ ਹੈ। ਮੀਟਿੰਗਾਂ ਨਾਲੋਂ ਸਾਨੂੰ ਮੋਰਚੇ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਜਾਂ ਮੀਟਿੰਗ 'ਚ ਉਹਨਾਂ ਦੇ ਮਨ 'ਚ ਹੈ ਵੀ ਉਹਨਾਂ ਨੇ ਮਸਲਾ ਹੱਲ ਕਰਨਾ, ਇਹ ਅਸੀਂ ਕੁਝ ਨਹੀਂ ਕਹਿੰਦੇ।
ਘੁਮਾਣਾ ਸਾਹਿਬ, ਗੱਲ ਉੱਥੇ ਹੀ ਹੈ ਕਿ ਜੋ ਮੰਗਾਂ ਪਹਿਲੇ ਅੰਦੋਲਨ 'ਚ ਸੀਗੀਆਂ ਉਹੀ ਦੂਜੇ 'ਚ ਹੈਗੀਆਂ ਨੇ। ਮਤਲਬ ਹੁਣ ਇਹ ਮੰਨ ਲਈਏ ਕਿ ਕਿਤੇ ਕਿਸਾਨ ਕਮਜ਼ੋਰ ਰਹਿ ਗਏ, ਉਹ ਮੰਗਾਂ ਸਹੀ ਤਰ੍ਹਾਂ ਮਨਵਾ ਨਹੀਂ ਸਕੇ, ਜਾਂ ਕਿਸ ਤਰ੍ਹਾਂ ਦੇਖਦੇ ਹੋ?
ਕਿਸਾਨ ਕਮਜ਼ੋਰ ਨਹੀਂ ਰਹੇ ਹੈਗੇ, ਮੰਗਾਂ ਮੰਨ ਲੀਆਂ। ਹੁਣ ਤੁਸੀਂ ਇੱਥੇ ਕਰਦੇ ਹੋ ਬਾਈ ਜੀ ਪੱਤਰਕਾਰੀ, ਤੁਸੀਂ ਕੋਈ ਗੱਲ ਕਰ ਲਈ ਵੀ ਮੈਂ ਇਹ ਕੰਮ ਕਰ ਦੂੰਗਾ ਬਾਈ ਜੀ, ਤੁਹਾਡਾ ਤਾਂ ਕਰਨਾ ਬਣਦਾ, ਸਾਡਾ ਫਰਜ਼ ਹੈ।
ਇੱਕ ਪੰਜਾਬ ਦੇ ਵਿੱਚ ਸਾਡੇ ਵੀ ਅਸੀਂ ਬਹੁਤ ਨਰਮ ਦਿਲ ਹੈ, ਜਿੰਨੇ ਸਾਡੇ ਬਜ਼ੁਰਗ ਨੇ, ਪੁਰਖੇ ਨੇ, ਇਤਿਹਾਸ ਚੱਕ ਲਿਆ, ਸਾਡੇ ਗੁਰੂ ਸਾਹਿਬ ਹੈ। ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗੁਰੂ ਸਾਹਿਬ ਨੇ, ਝੂਠੀਆਂ ਕਸਮਾਂ ਉੱਤੇ ਖਾਈਆਂ ਗਈਆਂ ਰਾਜਿਆਂ ਵੱਲੋਂ, ਪਹਾੜੀ ਰਾਜਿਆਂ ਵੱਲੋਂ, ਉਹਨਾਂ ਨੇ ਵਿਸ਼ਵਾਸ ਕਰ ਲਿਆ, ਕਿਲ੍ਹਾ ਛੱਡ ਲਿਆ, ਜਦ ਕਿ ਅੱਗੇ ਸਰਸਾ ਨਦੀ ਅੱਗੇ ਅਟੈਕ ਕਰਤਾ। ਉਹੀ ਗੱਲਾਂ 'ਚ ਅਸੀਂ ਹੁਣ ਆਏ ਹਾਂ। ਮੋਦੀ ਜੀ ਨੇ ਕਹਿਤਾ ਵੀ ਮੈਂ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ, ਤੁਹਾਡੀਆਂ ਮੰਗਾਂ ਮੰਨਤੀਆਂ, ਪਰ ਸਾਨੂੰ ਨਹੀਂ ਪਤਾ ਸੀਗਾ ਵੀ ਉਹਦੇ ਪਿੱਛੇ ਉਹਨਾਂ ਦੀ ਇਹ ਮਨਸਾ ਹੈ। ਉਦੋਂ ਅਸੀਂ ਅੰਦੋਲਨ ਸਮਾਪਤ ਕਰ ਰਹੇ, ਸਸਪੈਂਡ ਕਰਕੇ ਆਏ ਸੀਗੇ ਵੀ ਜੇ ਜ਼ਰੂਰਤ ਪਈ ਤਾਂ ਦੁਬਾਰੇ ਅੰਦੋਲਨ ਕਰਾਂਗੇ। 2 ਸਾਲ ਅਸੀਂ ਉਡੀਕ ਕਰੀ, ਜਦੋਂ 2 ਸਾਲ 'ਚ ਮੰਗਾਂ ਨਹੀਂ ਉਹਨਾਂ ਨੇ ਲਾਗੂ ਕਰੀਆਂ ਜਿਹੜੀਆਂ ਮੰਨੀਆਂ ਸੀਗੀਆਂ, ਤਾਂ ਮਜਬੂਰਨ ਸਾਨੂੰ ਕਾਲ ਦੇਣੀ ਪਈ 13 ਤਰੀਕ ਦੀ। ਜੋ 13 ਦੇ ਵਿੱਚ ਆ ਕੇ ਇੱਥੇ ਹੋਇਆ, ਤੁਸੀਂ ਆਪ ਦੇਖ ਰਹੇ ਹੋ ਵੀ ਸਾਨੂੰ ਤਾਂ ਇਹ ਲੱਗਣ ਲੱਗ ਗਿਆ ਜਿੱਦਾਂ ਸਾਨੂੰ ਪੰਜਾਬ ਨੂੰ ਇੰਡੀਆ ਆਪਣਾ ਹਿੱਸਾ ਨਹੀਂ ਮੰਨਦਾ ਹੈਗਾ। ਪ੍ਰਾਈਮ ਮਿਨਿਸਟਰ ਇੱਕ ਤਾਨਾਸ਼ਾਹ ਰਾਜਾ, ਉਹਦੇ ਨਾਤੇ ਵੀ ਇਹ ਕਹਿੰਦਾ ਵੀ ਅਸੀਂ ਪੰਜਾਬ ਨੂੰ ਗੋਲੀਆਂ ਨਾਲ ਡਰਾ ਲਾਂਗੇ ਜਾਂ ਬੰਦੂਕਾਂ ਨਾਲ ਡਰਾ ਲਾਂਗੇ। ਪਰ ਮੈਂ ਇੱਕ ਕਹਿਣਾ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਇਹ ਲੋਕ ਨੇ, ਜਿਹੜੇ ਇਹ ਜਾਏ ਨੇ, ਉਹ ਗੁਰੂ ਸਾਹਿਬ ਦੇ ਜਾਏ ਆ, ਜਿਨ੍ਹਾਂ ਨੇ ਬੰਦ-ਬੰਦ ਕਟਾ ਕੇ ਪਰਿਵਾਰ ਵਾਰ ਕੇ ਵੀ ਕਦੇ ਪਿੱਛੇ ਨਹੀਂ ਡਰੇ ਨਾਲ ਹਟੇ ਆ। ਅਦਰਵਾਇਜ਼ ਇਹ ਮੰਗਾਂ ਪਿਆਰ 'ਚ ਸਾਡੀਆਂ ਮੰਨ ਲੈਂਦੇ ਆ ਤਾਂ ਬਹੁਤ ਵਧੀਆ। ਅੱਜ ਸ਼ਾਮੀ ਮੀਟਿੰਗ ਆ, ਉਮੀਦ ਕਰਦੇ ਹਾਂ ਅਸੀਂ ਇਹ ਚੀਜ਼ ਦੀ ਵੀ ਇਹ ਮੰਗਾਂ ਸਾਡੀਆਂ ਮੰਨ ਕੇ ਉਹਨਾਂ ਨੂੰ ਲਾਗੂ ਕਰ ਦੇਣਗੇ। ਅਦਰਵਾਇਜ਼ ਨਹੀਂ ਕਰਦੇ ਤਾਂ ਦਿੱਲੀ ਕੂਚ ਦਾ ਜਿਹੜਾ ਦਿਆ ਹੋਇਆ ਸਾਡਾ ਐਲਾਨ ਕਰਿਆ ਹੋਇਆ, ਤਾਂ ਦਿੱਲੀ ਜਾਵਾਂਗੇ। ਉਹ ਪਰਮਾਤਮਾ ਜਾਣਦਾ ਵੀ ਕਿੱਦਾਂ ਕਰਦਾ। ਕੱਲ ਇੱਕ ਡਰੋਨ ਨੇ ਪਰਸੋਂ ਤੋਂ ਬਹੁਤ ਤੰਗ ਕਰੇ ਹੋਏ ਸੀਗੇ, ਗੋਲਾ ਗੋਲਾ ਸਿੱਟਣਾ। ਕੱਲ ਜਦੋਂ ਉਹਨੇ ਹੱਦ ਪਾਰ ਕਰੀ, ਸਟੇਜ ਤੋਂ ਅੱਗੇ ਆ ਕੇ ਗੋਲਾ ਸਿੱਟਿਆ, ਗੁਰੂ ਸਾਹਿਬ ਨੇ ਸ਼ਾਮ ਨੂੰ ਖੇਡ ਵਰਤਾਈ, ਤੁਸੀਂ ਉਰੇ ਸੀਗੇ ਉਹ ਟਾਈਮ ਮੈਂ ਦੇਖਦਾ ਰਿਹਾ। ਇੱਕ ਪਤੰਗ ਦੀ ਡੋਰ ਨੇ ਉਹਨੂੰ ਇਹੋ ਜਿਹਾ ਚੱਕਰ 'ਚ ਲਿਆ, ਜਾ ਕੇ ਥੱਲੇ ਸੁੱਟਿਆ। ਉਹ ਪਰਮੇਸ਼ਰ ਨਾਲ ਹੈ, ਉਹ ਪਰਮੇਸ਼ਰ ਦੀ ਰਹਿਨਮਾਈ 'ਚ ਸਾਰਾ ਕੁਝ ਹੋਣਾ। ਮੈਂ ਤੁਹਾਡੇ ਮਾਧਿਅਮ ਰਾਹੀਂ ਮੋਦੀ ਜੀ ਨੂੰ ਤੇ ਖੱਟਰ ਨੂੰ ਤੇ ਵਿਜ ਨੂੰ ਕਹਿਣਾ ਚਾਹੂੰਗਾ, ਜਿਹੜੇ ਤੁਸੀਂ ਇਹ ਛੜੇ ਹੋ ਨਾ, ਉਹ ਮਾਲਕ ਨੂੰ ਯਾਦ ਕਰੋ, ਪਿੱਛੇ ਆ ਜਾਓ, ਕਿਉਂਕਿ ਨਾ ਤਾਂ ਤੁਹਾਨੂੰ ਪਰਿਵਾਰ ਨੇ ਤੁਹਾਡੇ ਜਿਹੜਾ ਤੁਹਾਨੂੰ ਦਰਦ ਹੋਊਗਾ, ਕਿਤੇ ਸੱਟ ਲੱਗਦੀ ਹੈ ਕੁਛ ਹੈ, ਨਾ ਤੁਹਾਡੇ ਕੁਛ ਹੋਰ ਹੈ, ਕੋਈ ਆਪਣਾ ਮੰਨਦੇ ਹੋ ਤੁਸੀਂ ਕਿਸੇ ਨੂੰ, ਕਿਉਂਕਿ ਜਿਹੜੀ ਤੁਹਾਡਾ ਸਿਧਾਂਤ ਹੈ, ਤੁਸੀਂ ਕਹਿੰਦੇ ਅਸੀਂ ਇਕੱਲੇ ਆਏ ਹਾਂ, ਇਕੱਲੇ ਜਾਣਾ, ਪਰ ਲੋਕਾਂ ਨਾਲੇ ਵੱਡਾ ਹੁੰਦਾ, ਪਬਲਿਕ ਨਾਲ ਵੱਡਾ। ਜੇ ਤੁਸੀਂ ਮੁੱਖ ਮੰਤਰੀ ਜਾਂ ਪ੍ਰਾਈਮ ਮਿਨਿਸਟਰ ਬਣਨੇ, ਪਬਲਿਕ ਨੇ ਬਣਾਏ ਆ, ਇਹਦੇ ਕਰਕੇ ਇਹ ਗੱਲਾਂ ਮੰਨ ਲਓ, ਨਹੀਂ ਜਿੱਦਣ ਉਹ ਅਕਾਲ ਪੁਰਖ ਨੇ ਲਾਠੀ ਮਾਰਨੀ ਹੈ, ਤੁਹਾਡੇ ਤੋਂ ਸਹੀ ਨਹੀਂ ਜਾਣੀ।
ਅੱਛਾ ਘੁਮਾਣਾ ਸਾਹਿਬ, ਇੱਕ ਤੁਸੀਂ ਗੱਲ ਕੀਤੀ ਨਰਮ ਦਿਲੀ ਦੀ, ਪਿਛਲੀ ਵਾਰ ਨਰਮ ਦਿਲੀ ਲੈ ਕੇ ਬਹਿ ਗਈ ਸੀ, ਐਤਕੀ ਇਸ ਅੰਦੋਲਨ 'ਚ ਵੀ ਕਿਤੇ ਨਰਮ ਦਿਲੀ ਨਾਲ ਕਿਸਾਨਾਂ ਨੂੰ ਧੋਖਾ ਨਾ ਮਿਲ ਜੇ?
ਨਹੀਂ ਜੀ ਨਹੀਂ, ਇਸ ਵਾਰ ਅਸੀਂ ਆਰ ਪਾਰ ਦੀ ਲੜਾਈ ਕਰਾਂਗੇ। ਤੁਸੀਂ ਇਹ ਚੀਜ਼ ਦੇਖੀ ਵੀ ਹੋਊਗੀ, ਜਿੰਨੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਹੈ 17 18 ਜਥੇਬੰਦੀਆਂ ਦੇ, ਜਿੰਨੇ ਸਾਡੇ ਗੈਰ ਰਾਜਨੀਤਿਕ ਫੋਰਮ ਦੇ ਆਗੂ ਨੇ, ਸਾਰੇ ਇੱਥੇ ਬਾਰਡਰ ਤੇ ਆਪ ਮੂਹਰੇ ਹੋ ਕੇ ਲੜਾਈ ਲੜਨ ਲੱਗੇ ਹੋਏ ਆ, ਨੌਜਵਾਨਾਂ ਦੇ ਨਾਲ, ਵੀਰਾਂ ਦੇ ਨਾਲ, ਕਿਉਂਕਿ ਸਾਡੀ ਕੋਈ ਇਹੋ ਜਿਹੀ ਮਨਸਾ ਨਹੀਂ ਵੀ ਅਸੀਂ ਪਿੱਛੇ ਹਟ ਜਾਈਏ, ਮੰਨ ਲਈਏ। ਜੇ ਮੰਨਣ ਵਾਲੀ ਗੱਲ ਹੁੰਦੀ, ਜਿਹੜੀ 12 ਵਾਲੀ ਮੀਟਿੰਗ ਸੀਗੀ, ਉਹ 'ਚ ਇਹਨਾਂ ਨੇ ਤਿੰਨ ਚਾਰ ਛੋਟੀਆਂ ਮੰਗਾਂ ਲਖੀਮਪੁਰ ਖੀਰੀ ਵਾਲੀ ਜੀ ਹੋਰ ਉਹ ਮੰਨਣ ਨੂੰ ਤਿਆਰ ਸੀਗੇ, ਪਰਚੇ ਰੱਦ ਕਰ ਦਿੰਦੇ, ਪਰ ਨਹੀਂ, ਜਿਹੜੀ ਮੇਨ ਸਾਡੀਆਂ ਤਿੰਨ ਚਾਰ ਮੰਗਾਂ ਨੇ, ਜਦੋਂ ਤੱਕ ਉਹ ਲਾਗੂ ਨਹੀਂ ਹੁੰਦੀਆਂ, ਜਿਹ 'ਚ ਐਮਐਸਪੀ ਗਰੰਟੀ ਕਾਨੂੰਨ, ਕਰਜ਼ਾ ਮੁਕਤੀ, ਸਵਾਮੀਨਾਥਨ ਰਿਪੋਰਟ ਦੇ ਤਹਿਤ ਰੇਟ ਮਿਲਣਾ, ਜਦੋਂ ਤੱਕ ਉਹ ਨਹੀਂ ਹੁੰਦਾ ਉਦੋਂ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ।
ਅੱਛਾ, ਇੱਕ ਆਰ ਪਾਰ ਦੀ ਲੜਾਈ ਹੁਣ ਤਾਂ ਚੱਲਦੀ ਪਈ ਹੈ, ਅੱਗੇ ਵੀ ਚੱਲੇਗੀ ਇਹੀ ਉਮੀਦ ਹੈ, ਪਰ ਦੂਜੀ ਗੱਲ ਇਹ ਹੈ ਕਿ ਇਸ ਆਰ ਪਾਰ ਦੀ ਲੜਾਈ ਦੇ ਵਿੱਚ ਜਿਹੜੇ ਇਸ ਆਰ ਪਾਰ ਦੀ ਲੜਾਈ ਨੂੰ ਲੋਕਾਂ ਤੱਕ ਪਹੁੰਚਾ ਰਹੇ ਨੇ, ਉਹਨਾਂ ਦੇ ਉੱਤੇ ਹੀ ਹਮਲੇ ਹੋਣ ਲੱਗ ਗਏ ਨੇ। ਹੁਣ ਉਹਨਾਂ ਨਾਲ ਕਿਸ ਤਰ੍ਹਾਂ ਨਜਿੱਠਿਆ ਜਾਵੇ?
ਗੱਲ ਇਹ ਹੈ, ਦੇਖੋ ਇਹਦੀ ਮੈਂ ਬਹੁਤ ਵੱਡੀ ਨਿਖੇਧੀ ਕਰਦਾ, ਬਹੁਤ ਗਲਤ ਕਰਿਆ ਜਿਹਨੇ ਵੀ ਕੱਲ ਕਰਿਆ। ਕੱਲ ਸਾਨੂੰ ਪਤਾ ਲੱਗਿਆ, ਕੱਲ ਨੂੰ ਸਾਡੇ ਕੋਲ ਚੰਡੀਗੜ੍ਹ ਪ੍ਰੈਸ ਕਲੱਬ ਤੋਂ ਗੁੜੀਆ ਮੈਨੂੰ ਲੱਗਦਾ ਅਮਨ ਸਾਹਿਬ ਉਹਦਾ ਨਾਂ ਹੈ, ਉੱਥੇ ਆਏ ਨੇ ਸਾਡੇ ਕੋਲ, ਮੈਂ ਗਿਆ ਵੀ ਆ ਜਾ ਕੇ ਇੱਕ ਵਾਰ। ਪਰ ਸਾਨੂੰ ਇਹ ਲੱਗਣ ਲੱਗ ਗਿਆ ਵੀ ਇਹ ਮੋਰਚੇ 'ਚ ਕੁਝ ਬਾਹਰ ਦੇ ਗਲਤ ਬੰਦਿਆਂ ਦੀ ਘੁਸਪੈਠ ਹੋ ਗਈ, ਉਹ 'ਚ ਵੜ ਕੇ ਜਿਹੜਾ ਸਾਡੇ ਮੋਰਚੇ ਨੂੰ ਕਮਜ਼ੋਰ ਕਰਨਾ ਚਾਹੁੰਦੇ, ਕਿਉਂਕਿ ਸਰਕਾਰ ਨੇ ਸਾਰੇ ਨੈੱਟ ਬੰਦ ਕਰੇ ਹੋਏ, ਸਭ ਕੁਝ ਟੋਟਲ ਬੰਦ ਕਰਤਾ। ਉਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਇਹਨਾਂ ਦੀ ਗੱਲ ਤਾਂ ਫਿਰ ਵਰਲਡ 'ਚ ਚਲੀ ਗਈ ਜਾਂ ਕਿਹਦੇ ਜ਼ਰੀਏ ਰਹੀ ਹੈ। ਜਿਹੜਾ ਲੋਕਤੰਤਰ ਦਾ ਚੌਥਾ ਥੰਮ ਹੈ ਪ੍ਰੈਸ, ਤੁਹਾਡੇ ਵਰਗੇ ਵੀਰ ਜਿਹੜਾ ਜਾਨ ਤਲੀ ਤੇ ਰੱਖ ਕੇ ਉੱਥੇ ਅੱਗੇ ਜਾਂਦੇ, ਜਿਨ੍ਹਾਂ ਦੇ ਸੱਟਾਂ ਵੀ ਲੱਗੀਆਂ ਅਸੀਂ ਦੇਖ ਰਹੇ ਹਾਂ, ਕੁੜੀਆਂ ਵੀ ਤੇ ਵੀ ਲੱਗੀਆਂ, ਸਾਡੇ ਵੀਰਾਂ ਦੇ ਵੀ ਲੱਗੀਆਂ ਪ੍ਰੈਸ ਵਾਲਿਆਂ ਦੇ। ਪਰ ਜਿਹੜਾ ਇਹ ਕੁਝ ਕਰਿਆ ਸਾਡੇ ਜਥੇਬੰਦੀਆਂ ਦੇ ਨਹੀਂ ਵੀਰ ਕਰ ਸਕਦੇ। ਹਾਂ, ਜਿਹਨੇ ਕਰਿਆ ਬਹੁਤ ਗਲਤ ਹੈ। ਮੈਂ ਹੁਣ ਉੱਥੇ ਅਨਾਉਂਸਮੈਂਟ ਵੀ ਇਹ ਗੱਲ ਦੀ ਕਰੀ ਹੈ, ਅਦਰਵਾਇਜ਼ ਕੋਈ ਇਹੋ ਜਿਹਾ ਬੰਦਾ ਮਿਲਦਾ ਉਹਨੂੰ ਫੜ ਕੇ ਸਟੇਜ ਤੇ ਲੈ ਕੇ ਆਓ, ਤਾਂ ਕਿ ਅੱਜ ਇੱਕ ਕਮੇਟੀ ਵੀ ਬਣਾਈ ਹੈ ਇਹਦੇ ਵਾਸਤੇ, ਜਿਹ 'ਚ ਸਾਡੀ ਜਥੇਬੰਦੀ ਦੇ ਆਗੂ ਵਿੱਚ ਨੇ, ਵੀ ਜਿਹੜਾ ਕੋਈ ਪ੍ਰੈਸ ਵਾਲੇ ਨੂੰ ਕੁਝ ਕਹਿੰਦਾ ਆਪਣੇ ਨਾਂ ਲਿਖਾ ਦਿਓ, ਨੰਬਰ ਲੈ ਜਾਓ, ਅਸੀਂ ਨਾਲ ਦੀ ਨਾਲ ਉਹਦੇ ਵਿਰੁੱਧ ਐਕਸ਼ਨ ਕਰਾਂਗੇ, ਉਹਨੂੰ ਆਪ ਅਸੀਂ ਪੁਲਿਸ ਦੇ ਵਿੱਚ ਦੇਵਾਂਗੇ ਤੇ ਕਾਰਵਾਈ ਕਰਾਵਾਂਗੇ। ਕਿਉਂਕਿ ਜੇ ਪ੍ਰੈਸ ਸਾਡੇ ਤੋਂ ਪਿੱਛੇ ਹਟ ਗਈ ਤਾਂ ਅਸੀਂ ਕਿੱਥੇ ਜਾਵਾਂਗੇ? ਪ੍ਰੈਸ ਦੇ ਲਈ ਅਸੀਂ ਹਰ ਟਾਈਮ ਤਤਪਰ ਹੈ।
ਅੱਛਾ, ਸ਼ਰਾਰਤੀ ਅਨਸਰਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਹੋ ਸਕਦਾ ਕਿ ਵਿੱਚ ਵੜ ਗਏ ਹੋਣ, ਤੁਹਾਨੂੰ ਲੱਗਦਾ ਕਿ ਇਹ ਕੋਈ ਸਾਜ਼ਿਸ਼ ਹੈਗੀ ਹੈ, ਉਹਦੇ ਤਹਿਤ ਹੋ ਰਿਹਾ?
ਕੱਲ੍ਹ ਵੀ ਇਹ ਦੇਖੋ, ਸਾਨੂੰ ਜੇ ਸਾਜ਼ਿਸ਼ ਲੱਗਦੀ ਹੈ ਉਹਦੇ ਕਰਕੇ ਇਸ ਅੱਜ ਕਮੇਟੀਆਂ ਬਣਾਈਆਂ ਨੇ। ਸਾਰੀ ਜਥੇਬੰਦੀਆਂ ਦੇ ਨੁਮਾਇੰਦੇ ਵਲੰਟੀਅਰ ਅਸੀਂ 10-10 15-15 ਲੈ ਲਏ ਜਿੰਨੀਆਂ ਸੀਗੀਆਂ ਨੇ। ਅਸੀਂ ਆਪਣੇ ਬੰਦਿਆਂ ਦੀ, ਜਿੱਦਾਂ ਦਿੱਲੀ ਜਦੋਂ ਆਪਾਂ ਮੋਰਚਾ ਲੈ ਕੇ ਗਏ ਆ, ਉੱਥੇ ਆਹੀ ਕੁਝ ਹੋਣ ਲੱਗ ਗਿਆ ਸੀਗਾ। ਸਾਡੇ ਪ੍ਰੈਸ ਵਾਲੇ ਵੀਰਾਂ ਨੂੰ ਕੁੱਟਿਆ ਗਿਆ ਵਿੱਚ, ਉੱਥੇ ਸਾਡੀ ਕੁੜੀਆਂ ਨੂੰ ਗਲਤ ਦਿਖਾਇਆ ਵੀ ਇਹ ਜੇ ਕੁੜੀਆਂ ਨਾਲ ਗਲਤ ਲੱਗਿਆ ਕਰ ਕੁਛ। ਜਦੋਂ ਸਾਡੇ ਵਲੰਟੀਅਰ ਕਾਇਮ ਹੋ ਗਏ, ਸਾਰਾ ਕੁਝ ਖਤਮ ਹੋ ਗਿਆ। ਉਹੀ ਚੀਜ਼ ਅਸੀਂ ਇੱਥੇ ਕਰੀ ਹੈ। ਅੱਜ ਵਲੰਟੀਅਰ ਦੀ ਡਿਊਟੀ ਲਾਤੀ। ਮਾਈਕ ਰਾਹੀਂ ਵੀ ਬਾਰ-ਬਾਰ ਇਹ ਅਸੀਂ ਕਹਿ ਰਹੇ ਹਾਂ, ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਕਹਿ ਰਿਹਾ, ਅਦਰਵਾਇਜ਼ ਕੋਈ ਬੰਦਾ ਇਹੋ ਜਿਹਾ ਕਰਦਾ ਮਿਲ ਗਿਆ ਪ੍ਰੈਸ ਨਾਲ ਬਦਤਮੀਜ਼ੀ ਜਾਂ ਕੁਝ ਵੀ, ਉਹ ਆਪਣੀ ਜਿਹੜਾ ਵੀ ਕਾਰਵਾਈ ਹੋਊ ਉਹਦਾ ਆਪ ਜ਼ਿੰਮੇਵਾਰ ਹੋਊਗਾ। ਜਥੇਬੰਦੀਆਂ ਉਹਦਾ ਸਾਥ ਨਹੀਂ ਦੇਣਗੀਆਂ, ਨਾ ਅਸੀਂ ਦਿਆ ਨਾ ਦੇਵਾਂਗੇ।
ਕੱਲ ਇੱਕ ਨੌਜਵਾਨ ਮੁੰਡੇ ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਜਦੋਂ ਉਹ ਅੱਗੇ ਗਿਆ ਸੀਗਾ, ਬੜੀ ਬੇਰਹਿਮੀ ਨਾਲ ਮਾਰਿਆ ਗਿਆ। ਉਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਗਿਆ। ਪਰ ਕੀ ਇਹਨਾਂ ਮਾਮਲਿਆਂ ਨੂੰ ਲੈ ਕੇ ਆਹ ਕਹਿ ਦਈਏ ਕਿ ਸਿੱਧੇ ਸਿੱਧੇ ਹਮਲੇ ਸ਼ੁਰੂ ਹੋ ਗਏ ਨੇ?
ਕਿਹੜੇ ਨੌਜਵਾਨ ਤੇ ਗੱਲ ਕਰਦੇ ਆਪਾਂ?
ਇੱਕ ਇੱਧਰਲੇ ਬੰਨਿਓ ਆ ਰਿਹਾ ਸੀ ਮੁੰਡਾ, ਉਹਦੇ ਅੱਗੇ ਉਹ ਜਿਹੜੀ ਅੱਗੇ ਫੋਰਸ ਖੜੀ ਹੋਈ ਆ, ਉਹਨਾਂ ਨੇ ਬੜੀ ਬੇਰਹਿਮੀ ਨਾਲ ਮਾਰਿਆ ਮੁੰਡਾ, ਉਹਦੀ ਅੱਖ ਪਾੜਤੀ।
ਉਹ ਉਧਰ ਹਰਿਆਣੇ ਵਾਲੇ ਨੇ ਫਿਰ।
ਹਾਂਜੀ,
ਹਾਂ, ਉਹ ਦੇਖੋ, ਉਹ ਤਾਂ ਆਪਾਂ ਦਿਖੇ ਰਹੇ ਹਾਂ। ਦੇਖੋ, ਸਰਕਾਰ ਇੰਨੀ ਗਿਰ ਚੁੱਕੀ ਹੈ, ਮੈਂ ਪਹਿਲਾਂ ਕਹਿ ਕੇ ਹਟਿਆ, ਇੰਨੇ ਜ਼ਬਰ ਤੇ ਜਾ ਚੁੱਕੀ ਹੈ, ਨਿਹੱਥੇ ਲੋਕਾਂ ਤੋਂ ਡਰ ਕੀ ਹੈ ਉਹਨਾਂ ਨੂੰ? ਇੱਕ ਬੰਦਾ ਸਾਡਾ ਅੱਗੇ ਜਾਂਦਾ ਦੇਖਣ ਚਲਿਆ ਗਿਆ ਯਾਰ, ਗੁਨਾਹ ਕੀ ਹੈ ਉਹਦਾ? ਉਹਦੇ ਸਿੱਧਾ ਤੁਸੀਂ ਫੜ ਕੇ ਕੁੱਟੋ, ਗੋਲੀਆਂ ਮਾਰੋ। ਇੱਕ ਨਹੀਂ 200 ਤੋਂ ਉੱਪਰ ਵੀਰ ਹੈ ਸਾਡੇ ਨੌਜਵਾਨ ਵਿੱਚੇ ਬਜ਼ੁਰਗ, ਜਿਨ੍ਹਾਂ ਦੇ ਕਿਸੇ ਦਾ ਜਬਾੜਾ ਟੁੱਟ ਗਿਆ, ਕਿਸੇ ਦੀ ਬਾਂਹ, ਕਿਸੇ ਦੀ ਲੱਤ। ਮੇਰੇ ਨਾਲ ਖੜਿਆ ਬੁੱਟਾ ਸਿੰਘ, ਸਾਡਾ ਡਿਸਟ੍ਰਿਕਟ ਪ੍ਰਧਾਨ ਪਟਿਆਲੇ ਜ਼ਿਲ੍ਹੇ ਦਾ, ਇਹਦੇ ਲੱਤ ਦੇ ਉੱਤੇ ਲੱਗੀ ਗੋਲੀ ਆ ਕੇ, ਕੱਲ੍ਹ ਐਡਮਿਟ ਰਿਹਾ। ਐਡਮਿਟ ਰਹੇ ਤੋਂ ਬਾਅਦ ਕੱਲ੍ਹ ਰਾਤ ਇਹ ਸੱਟ ਹੋਇਆ, ਅੱਜ ਇਹ ਫੇਰ ਮੋਰਚੇ 'ਚ ਖੜਾ। ਦੇਖੋ ਜਜ਼ਬਾ, ਜਿਹੜਾ ਕਹਿੰਦਾ ਨੌਜਵਾਨਾਂ ਜਜ਼ਬਾ ਹੈਗਾ, ਪਰ ਜੇ ਇਹ ਡਰਾਉਣਾ ਚਾਹੁੰਦੇ ਆ ਗੋਲੀਆਂ ਮਾਰ ਕੇ, ਕੁਝ ਨਹੀਂ ਡਰਾਂਗੇ। ਇਹਨਾਂ ਨੇ ਪ੍ਰੈਸ ਨੂੰ ਵੀ ਡਰਾਉਣਾ ਚਾਹਿਆ, ਪ੍ਰੈਸ ਤੇ ਹਮਲੇ ਕਰੇ ਆ, ਸਾਰਾ ਕੁਝ ਕਰਿਆ। ਕਿਉਂਕਿ ਮੈਂ ਕਹਿਣਾ ਚਾਹੂੰਗਾ ਮੋਦੀ ਜੀ ਨੂੰ, ਜਿੱਦਾਂ ਅੱਜ ਤੁਸੀਂ ਸ਼ਾਂਤੀ ਦਾ ਪ੍ਰਤੀਕ ਦੇ ਰਹੇ ਹੋ, ਬਿਲਕੁਲ ਸ਼ਾਂਤ ਹੋ, ਇੱਦਾਂ ਰਹੋ, ਗੱਲ ਸਿਰੇ ਚੜ੍ਹਦੀ ਆ, ਠੀਕ ਹੈ। ਨਹੀਂ ਅਸੀਂ ਦਿੱਲੀ ਜਾਣਾ, ਗੋਲੀ ਮਾਰਨ ਪਿਆਰ 'ਚ ਰਸਤਾ ਦੇ ਦੋਵੇਂ ਵਧੀਆ, ਨਹੀਂ ਤਾਂ ਫਿਰ ਮਜਬੂਰਨ ਸਾਨੂੰ ਕੋਈ ਹੋਰ ਆਪਣਾ ਰਸਤਾ ਅਖਤਿਆਰ ਕਰਨਾ।
ਠੀਕ ਹੈ, ਬਿਲਕੁਲ। ਤੇ ਕਿਸਾਨ ਜਿਹੜੇ ਨੇ, ਸਾਨੂੰ ਹੋਰ ਤਰੀਕਾ ਅਖਤਿਆਰ ਕਰਨਾ ਪੈ ਸਕਦਾ ਆ, ਲਗਾਤਾਰ ਇਹ ਚੀਜ਼ਾਂ ਹੋ ਰਹੀਆਂ। ਫਿਲਹਾਲ ਹਾਲਾਤ ਇੱਥੇ ਸ਼ਾਂਤੀਪੂਰਵਕ ਨੇ, ਪਰ ਅਗਲੇ ਸਮੇਂ ਦਾ ਕੋਈ ਪਤਾ ਨਹੀਂ ਹੈਗਾ ਕੀ ਹਾਲਾਤ ਕਦੋਂ ਬਣ ਜਾਣ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ OneIndia Punjabi ਤੇ।
Subscribe to One India channel and never miss an update.